ਹਾਂਜੀ, ਅਗਲਾ ਚੈਪਟਰ ਹੈ ਜੀ ਜਿਹੜਾ ਕਿੱਥੇ ਚੱਲਿਆ ਕਲਗੀਆਂ ਵਾਲਿਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਤੋਂ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਵਾਉਣ ਲਈ ਸੱਤ ਮਹੀਨੇ ਤੋਂ ਵੱਧ ਸਮਾਂ ਘੇਰਾ ਪਾਉਣ ਵਾਲੇ ਪਹਾੜੀ ਰਾਜੇ ਤੇ ਮੁਗਲ ਫੌਜਾਂ ਦੇ ਜਰਨੈਲ ਪੂਰੀ ਤਰ੍ਹਾਂ ਹਾਰ ਹੰਭ ਚੁੱਕੇ ਸੀ। ਇੰਨੇ ਲੰਬੇ ਘੇਰੇ ਦੇ ਬਾਅਦ ਵੀ ਉਹਨਾਂ ਨੂੰ ਕੁਝ ਹਾਸਲ ਨਹੀਂ ਹੋਇਆ। ਕਿਲ੍ਹੇ ਅੰਦਰ ਖਾਣ ਪੀਣ ਦੀਆਂ ਵਸਤਾਂ ਬਿਲਕੁਲ ਮੁੱਕ ਚੁੱਕੀਆਂ ਸਨ। ਦਰਖਤਾਂ ਦੇ ਪੱਤੇ, ਜੜ੍ਹਾਂ ਉਬਾਲ ਕੇ ਖਾ ਗੁਜ਼ਾਰਾ ਕਰਦੇ ਸਿੰਘ ਵਾਹਿਗੁਰੂ ਦੇ ਭਾਣੇ ਅੰਦਰ ਦਿਨ ਕੱਟੀ ਕਰੀ ਜਾਂਦੇ। ਸਤਿਗੁਰੂ ਜੀ ਦਾ ਨਾਮ ਬਾਣੀ ਨਾਲ ਜੋੜ ਕੇ ਸਿੰਘਾਂ ਨੂੰ ਰੂਹ ਖੇੜੇ ਵਿੱਚ ਲੈ ਆਉਂਦੇ। ਸਤਿਗੁਰੂ ਜੀ ਉਹਨਾਂ ਨੂੰ ਨਾਮ ਬਾਣੀ ਨਾਲ ਜੋੜਦੇ, ਫਿਰ ਰੂਹ ਖੇੜੇ ਵਿੱਚ ਆ ਜਾਂਦੀ। ਥੋੜੇ ਦਿਨ ਹੋਰ ਇਸੇ ਤਰ੍ਹਾਂ ਕੱਟਣ ਲਈ ਸਿਦਕ ਅਤੇ ਸਿਰੜ ਦਾ ਹੁਲਾਰਾ ਦਿੰਦੇ। ਪਹਾੜੀ ਤੇ ਮੁਗਲ ਫੌਜਾਂ ਅੱਕ ਚੁੱਕੀਆਂ ਸਨ। ਉਹਨਾਂ ਆਟੇ ਦੀ ਗਊ ਬਣਾ ਕੇ ਕੁਰਾਨ ਸ਼ਰੀਫ ਥਾਲ ਵਿੱਚ ਰੱਖ ਕੇ ਕਸਮਾਂ ਖਾਧੀਆਂ ਕਿ ਤੁਸੀਂ ਅਨੰਦਪੁਰ ਨੂੰ ਛੱਡ ਜਾਵੋ, ਅਸੀਂ ਆਪ ਜੀ ਨੂੰ ਕੋਈ ਦੁੱਖ ਨਹੀਂ ਦੇਵਾਂਗੇ, ਇਸ ਨਾਲ ਸਾਡੀ ਬਣੀ ਰਹਿ ਜਾਵੇਗੀ, ਆਪ ਜੀ ਜਿੱਧਰ ਚਾਹੋ ਜਾ ਸਕਦੇ ਹੋ, ਫਿਰ ਜਦੋਂ ਮਰਜ਼ੀ ਅਨੰਦਪੁਰ ਵਾਪਸ ਆ ਜਾਣਾ। ਗੁਰੂ ਜੀ ਇਹਨਾਂ ਦਾ ਫਰੇਬ ਚੰਗੀ ਤਰ੍ਹਾਂ ਜਾਣਦੇ ਸੀ। ਗੁਰੂ ਜੀ ਪਾਟੇ ਵਸਤਰ, ਟੁੱਟਾ ਭੱਜਾ ਸਮਾਨ, ਪਸ਼ੂਆਂ ਦੀਆਂ ਹੱਡੀਆਂ, ਪਿੰਜਰ ਗੱਡਿਆਂ ਤੇ ਲਦਵਾ ਕੇ ਉੱਪਰ ਰੇਸ਼ਮੀ ਕੱਪੜੇ ਨਾਲ ਢੱਕ ਕੇ ਆਨੰਦਗੜ੍ਹ ਦੇ ਕਿਲ੍ਹੇ ਤੋਂ ਬਾਹਰ ਤੋਰ ਦਿੱਤਾ। ਸਿੰਘਾਂ ਨੂੰ ਗੁਪਤ ਸਮਝਾ ਦਿੱਤਾ। ਗੱਡੇ ਅਜੇ ਕਿਲ੍ਹੇ ਤੋਂ ਥੋੜੀ ਦੂਰ ਹੀ ਗਏ ਸਨ, ਪਹਾੜੀ ਰਾਜੇ ਤੇ ਮੁਗਲ ਫੌਜਾਂ ਨੇ ਗੁਰੂ ਜੀ ਦਾ ਖਜ਼ਾਨਾ, ਮਾਲ ਅਸਬਾਬ ਜਾਣ ਹੱਲਾ ਬੋਲ ਦਿੱਤਾ। ਗੱਡੇ ਹੱਕਣ ਵਾਲੇ ਸਿੰਘ ਗੁਰੂ ਜੀ ਦੇ ਸਮਝਾਏ ਹੋਏ ਸੀ। ਮੌਕਾ ਸੰਭਾਲ ਕੇ ਕਿਲ੍ਹੇ ਦੇ ਅੰਦਰ ਆ ਵੜੇ। ਗੱਡੇ ਤੇ ਬਲਦ ਗੁਰੂ ਜੀ ਨੇ ਪਹਾੜੀ ਰਾਜਿਆਂ ਪਾਸੋਂ ਹੀ ਲਏ ਸੀ। ਪਾਟੇ ਲੀੜੇ, ਟੁੱਟੀਆਂ ਕਾਠੀਆਂ, ਟੁੱਟਾ ਭੱਜਾ ਸਮਾਨ, ਪਿੰਜਰ ਹੱਡੀਆਂ ਦੇਖ ਪਹਾੜੀਏ ਬਹੁਤ ਸ਼ਰਮਿੰਦਾ ਹੋਏ। ਕੁਝ ਦਿਨ ਹੋਰ ਇਸੇ ਤਰ੍ਹਾਂ ਹੀ ਲੰਘ ਗਏ। ਕਈ ਸਿੰਘ ਭੁੱਖ ਨਾਲ ਲੜ ਮਰ ਜਾਣਾ ਚੰਗਾ, ਕਿਲ੍ਹੇ ਤੋਂ ਬਾਹਰ ਨਿਕਲ ਵੈਰੀ ਨਾਲ ਦੋ ਹੱਥ ਕਰ ਆਪਣੀਆਂ ਕੀਮਤੀ ਜਾਨਾਂ ਵਾਰ ਦਿੰਦੇ ਆ, ਸ਼ਹੀਦ ਹੋ ਜਾਂਦੇ ਆ। ਕਿਉਂਕਿ ਇਹ ਕਿਲ੍ਹੇ ਦੀ ਹਾਲਤ ਹੈ ਜੀ ਸਾਰੀ, ਕਿੰਨੇ ਭੁੱਖਣ ਭਾਣੇ ਸਿੰਘ ਕਿਵੇਂ ਉਹ ਦਿਨ ਕੱਟ ਰਹੇ ਸੀ, ਕਿਵੇਂ ਉਹਨਾਂ ਦੇ ਸਰੀਰ ਬਿਲਕੁਲ ਨਿਢਾਲ ਹੋ ਚੁੱਕੇ ਸੀ। ਬੈਰੀ ਦਲ ਨੂੰ ਕੋਈ ਵਾਹ ਪੇਸ਼ ਨਾ ਗਈ। ਹੁਣ ਉਹਨਾਂ ਨੇ ਔਰੰਗਜ਼ੇਬ ਦੇ ਦਸਤਖਤਾਂ ਵਾਲੀ ਕੁਰਾਨ ਭੇਜ ਕੁਰਾਨ ਸ਼ਰੀਫ ਭੇਜੀ, ਚਿੱਠੀ ਭੇਜੀ, ਗਾਂ ਦੀ ਕਸਮ ਖਾਧੀ, ਪਿਛਲੇ ਕੀਤੇ ਦੀ ਮਾਫੀ ਵੀ ਮੰਗੀ ਵੀ ਜੋ ਅਸੀਂ ਪਿੱਛੇ ਕਰ ਚੁੱਕੇ ਹਾਂ ਉਹਨੂੰ ਮਾਫ ਕਰ ਦਿਓ। ਕਈ ਵਾਰ ਲੇਲੜੀਆਂ ਕੱਢੀਆਂ ਕਿ ਆਪ ਜੀ ਕਿਲ੍ਹਾ ਛੱਡ ਦੇਵੋ, ਕਿਲ੍ਹਾ ਛੱਡ ਦੇਵੋ।
ਆਪ ਜੀ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਵੇਗਾ, ਇਸ ਨਾਲ ਸਾਡੀ ਰਹਿ ਜਾਊਗੀ, ਨਹੀਂ ਤਾਂ ਅਸੀਂ ਕੀ ਮੂੰਹ ਲੈ ਕੇ ਘਰਾਂ ਨੂੰ ਜਾਵਾਂਗੇ। ਪਰਜਾ ਵਿੱਚ ਸਾਡੀ ਪੱਤ ਨਹੀਂ ਰਹਿਣੀ। ਲੋਕ ਕਹਿਣਗੇ ਇੰਨਾ ਲੰਮਾ ਘੇਰਾ ਪਾ ਕੇ ਗੁਰੂ ਨੂੰ ਫੜਨ ਦੀਆਂ ਫੜਾਂ ਮਾਰਨ ਵਾਲੇ ਹੁਣ ਮੂੰਹ ਘਰਾਂ ਨੂੰ ਚੁੱਕ ਕੇ ਆ ਗਏ। ਘਰਾਂ ਵਿੱਚ ਸਾਡਾ ਜਿਉਣਾ ਹਰਾਮ ਹੋ ਜਾਊ। ਹੁਣ ਅਸੀਂ ਆਪਣੀ ਮਰਜ਼ੀ ਨਾਲ ਕਿਲ੍ਹਾ, ਹੁਣ ਤੁਸੀਂ, ਉਹ ਕਹਿ ਰਹੇ ਨੇ ਜੀ, ਹੁਣ ਤੁਸੀਂ ਆਪਣੀ ਮਰਜ਼ੀ ਨਾਲ ਕਿਲ੍ਹਾ ਛੱਡ ਜਾਓ, ਅਸੀਂ ਵਾਪਸ ਘਰਾਂ ਨੂੰ ਪਰਤ ਜਾਵਾਂਗੇ। ਪਹਾੜੀਏ ਤੇ ਮੁਗਲ ਜਰਨੈਲ ਗੁਰੂ ਜੀ ਨੂੰ ਮਨਾਉਣ ਲਈ ਸਿਰ ਭਾਨੇ ਡਿੱਗ ਚੁੱਕੇ ਸੀ। ਉਹ ਬੜੇ ਤਰਲੇ ਮਿੰਨਤਾਂ ਕਰਦੇ ਸੀ ਗੁਰੂ ਨੂੰ ਮਨਾਉਣ ਵਾਸਤੇ। ਉਹਨਾਂ ਵਿੱਚ ਘੇਰਾ ਹੋਰ ਲੰਬਾ ਕਰਨ ਲਈ ਸਾਹਸਤਾ ਨਹੀਂ ਰਹੀ। ਗੁਰੂ ਸਾਹਿਬ ਜੀ ਤਾਂ ਕੱਟ ਰਹੇ ਸੀ, ਪਰ ਉਹ ਘੇਰਾ ਲੰਮਾ ਕਰ ਨਹੀਂ ਸਕਦੇ ਸੀ। ਇੱਥੇ ਸਿੰਘਾਂ ਨੇ, ਨਗਰ ਵਾਸੀਆਂ ਨੇ ਵੀ ਗੁਰੂ ਜੀ ਅੱਗੇ ਬੇਨਤੀਆਂ ਕੀਤੀਆਂ ਕਿ ਮਹਾਰਾਜ ਜੀ, ਭੁੱਖ ਦੁੱਖੋਂ ਬਹੁਤ ਦੁਖੀ ਹੋ ਗਏ ਹਾਂ, ਖਾਣ ਲਈ ਤਾਂ ਹੁਣ ਦਰਖਤਾਂ ਦੇ ਪੱਤੇ ਵੀ ਨਹੀਂ ਬਚੇ, ਮਾਸ ਸਰੀਰ ਨਾਲੋਂ ਝੜ ਗਿਆ, ਸਰੀਰ ਹੱਡੀਆਂ ਦੀ ਮੁੱਠ ਰਹਿ ਗਏ, ਆਪ ਜੀ ਕਿਰਪਾ ਕਰੋ, ਕਿਲ੍ਹਾ ਛੱਡ ਜਾਵੋ। ਗੁਰੂ ਜੀ ਨੇ ਮੌਕੇ ਨੂੰ ਵੇਖਿਆ, ਹਾਲਾਤਾਂ ਨੂੰ ਵੇਖਿਆ। ਹਾਲਾਤਾਂ ਨੂੰ ਵੇਖਦੇ ਹੋਏ ਗੁਰੂ ਸਾਹਿਬ ਜੀ ਨੇ ਕਿਲ੍ਹਾ ਛੱਡਣ ਦਾ ਫੈਸਲਾ ਲੈ ਲਿਆ ਅਤੇ ਕਿਹਾ, ਜੇਕਰ ਕੋਈ ਘਟਨਾ ਵਾਪਰਦੀ ਹੈ ਤਾਂ ਸਾਰੇ ਜ਼ਿੰਮੇਵਾਰ ਹੋਵਾਂਗੇ। ਭੁੱਖ ਦੇ ਮਾਰਿਆਂ ਸਾਰਿਆਂ ਨੇ ਹਾਂ ਕਰ ਦਿੱਤੀ। ਕਿਲ੍ਹਾ ਛੱਡਣ ਦੀ ਤਿਆਰੀ ਹੋਣ ਲੱਗੀ। ਸੂਚੀਆਂ ਤਿਆਰ ਕਰਕੇ ਦਫ਼ਤਰ ਵਿੱਚ ਕਲਮਬੱਧ ਕੀਤੀਆਂ ਗਈਆਂ। ਨਾ ਚੁੱਕਣ ਜੋਗਾ ਸਮਾਨ, ਜੋ ਵਾਧੂ ਸਮਾਨ ਸੀ, ਉਹਨੂੰ ਅੱਗ ਵਿੱਚ ਸਾੜਿਆ ਗਿਆ, ਧਰਤੀ ਵਿੱਚ ਦੱਬ ਦਿੱਤਾ ਗਿਆ, ਸਤਲੁਜ ਦਰਿਆ ਵਿੱਚ ਡੁਬੋ ਦਿੱਤਾ ਗਿਆ ਤਾਂ ਕਿ ਦੁਸ਼ਮਣ ਦੇ ਹੱਥ ਨਾ ਲੱਗ ਸਕੇ। ਬਿਜਘੋਨ, ਬਾਘਨ, ਨਿਹੰਗਮ, ਸੱਤੂ, ਜੀਤ ਤੇ ਕਾਲੀ, ਇਹਨਾਂ ਪੰਜ ਤੋਪਾਂ ਨੂੰ ਪਾਣੀ ਵਿੱਚ ਡੋਬ ਦਿੱਤਾ ਗਿਆ। ਨਿਹਗਮਾ ਜਿਹੜੀ ਆਪਾਂ ਤੋਪ ਦੀ ਗੱਲ ਕਰ ਰਹੇ ਹਾਂ, ਤੋਪ ਦਾ ਨਾਮ ਹੈ ਜੀ। ਇਹ ਬਹੁਤ ਵੱਡੀ ਤੋਪ ਸੀ, ਦੂਰ ਤੱਕ ਮਾਰ ਮਾਰਦੀ ਸੀ। ਗੁਰੂ ਜੀ ਨੇ ਇਸ ਨੂੰ ਆਪਣੀ ਨਿਗਰਾਨੀ ਦੇ ਹੇਠ ਬਹੁਤ ਹੀ ਰੀਝ ਨਾਲ ਲੋਹਗੜ੍ਹ ਦੇ ਸਥਾਨ ਤੇ ਉੱਤੇ ਬਣਾਇਆ ਹੋਇਆ ਸੀ। ਇਹਨਾਂ ਪੰਜਾਂ ਤੋਂ ਇਲਾਵਾ ਹੋਰ ਛੋਟੀਆਂ ਤੋਪਾਂ ਵੀ ਸਨ। ਜੰਗ ਯੁੱਧ ਦੌਰਾਨ ਗੁਰੂ ਜੀ ਨੇ ਇਹਨਾਂ ਪਹਾੜੀ ਰਾਜਿਆਂ ਤੋਂ ਜਿੱਤੀਆਂ ਸੀ। ਇਹਨਾਂ ਨੂੰ ਗੁਰੂ ਜੀ ਨੇ ਕੇਸਗੜ੍ਹ ਸਾਹਿਬ ਵਾਲੇ ਸਥਾਨ ਤੇ ਧਰਤੀ ਥੱਲੇ ਦਬਾ ਦਿੱਤਾ। ਇਹ ਤੋਪਾਂ ਗੁਰੂ ਜੀ ਦੇ ਜਾਣ ਤੋਂ ਕਈ ਦਹਾਕੇ ਬਾਅਦ ਕੇਸਗੜ੍ਹ ਸਾਹਿਬ ਦੀਆਂ ਇਮਾਰਤਾਂ ਜਦੋਂ ਖੁਦਾਈ ਕੀਤੀ ਗਈ, ਖੁਦਾਈ ਕਰਦਿਆਂ ਇਹ ਉਸ ਇਮਾਰਤਾਂ ਦੇ ਥੱਲੋਂ ਮਿਲੀਆਂ। ਅਜਾਇਬ ਘਰ ਵਿੱਚ ਅੱਜ ਵੀ ਲਾਹੌਰ ਦੇ ਵਿੱਚ ਅਜਾਇਬ ਘਰ ਵਿੱਚ ਰੱਖੀਆਂ ਗਈਆਂ। ਦੱਬੇ ਸਾੜੇ ਅਤੇ ਡੁਬੋਏ ਸਮਾਨ ਦਾ ਜ਼ਿਕਰ ਬੰਸਾਵਲੀ ਨਾਮਾ ਦਸ ਪਾਤਸ਼ਾਹੀਆਂ ਕਾ ਵਿੱਚ ਕੇਸਰ ਸਿੰਘ ਛਿੱਬਰ ਇਹਨਾਂ ਸਤਰਾਂ ਨਾਲ ਕਰਦੇ ਹਨ। ਸੋ ਬੈਸੰਤਰ ਵਿੱਚ ਧਰ ਹੋਮ ਕਰੀਜੈ, ਇਸ ਤਰ੍ਹਾਂ ਮਾਇਆ ਸਭ ਜਲ ਬਸੰਤਰ ਨਿਤ ਦੀਜੈ। ਹੀਰਾ, ਮੋਤੀ, ਲਾਲ, ਜਵਾਹਰਕ, ਮਾਣਕ, ਚੁੰਨੀ, ਪੰਨਾ, ਪੁਖਰਾਜ, ਸੋਨਾ, ਰੂਪਾ, ਗਹਿਣੇ ਚੜ੍ਹੇ, ਅਣਘੜੇ ਸਾਜ ਸਭ ਹਵਾਲੇ ਜਲ ਪਰਮੇਸ਼ਰ ਕੀਤੇ। ਭਾਂਡੇ, ਤਾਂਬਾ, ਕਾਂਸ਼ੀ, ਲੋਹੇ, ਤੋੜੀ ਮਹੀਂ ਵਿੱਚ ਗੱਡ ਦਿੱਤੇ ਦਿੱਤਾ। ਸਤਾਰਾਂ ਲੱਖ ਬੱਤੀ ਹਜ਼ਾਰ ਸੱਤ ਸੌ ਪੈਂਤੀ ਰੁਪਈਏ ਇਹ ਲਿਖਣ ਵਿੱਚ ਆਇਆ। ਇਹ ਨਗਦ ਮਾਲ ਜਵਾਹਰ ਜਵਾਹਰ ਜਲ ਵਿੱਚ ਪਰਵਾਇਆ। ਚਾਰ ਲੱਖ ਪੈਂਤੀ ਹਜ਼ਾਰ ਅਢਾਈ ਸੌ ਦਾ ਕੱਪੜਾ ਗਿਣਿਆ, ਸੋ ਬੈਸੰਤਰ ਦੇ ਹਵਾਲੇ ਕੀਤਾ। ਸੀਤਾ ਪਰੋਤਾ, ਸੀਤਾ ਅਣਸੀਤਾ ਬੁਣਿਆ। ਇਹ ਸਾਰਾ ਸਮਾਨ ਜੀ ਉਹਦੇ ਬਾਰੇ ਬੰਸਾਵਲੀ ਲਾਵੇ ਵਿੱਚੋਂ ਪੜ੍ਹ ਰਹੇ ਹਾਂ। ਜਿਹੜਾ ਸਮਾਨ ਗੁਰੂ ਸਾਹਿਬ ਜੀ ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡਦੇ ਨੇ, ਸਾਰਾ ਸਮਾਨ ਇਸੇ ਤਰ੍ਹਾਂ ਧਰਤੀ ਥੱਲੇ ਦਬਾ ਦਿੱਤਾ, ਕੁਝ ਅੱਗ ਨਾਲ ਸਾੜ ਦਿੱਤਾ ਕਿ ਇਹ ਸਮਾਨ ਪਹਾੜੀ ਰਾਜਿਆਂ ਦੇ ਜਾਂ ਹੋਰ ਮੁਗਲਾਂ ਦੇ ਹੱਥ ਨਾ ਲੱਗ ਜਾਵੇ। ਕੀਮਤੀ ਸਮਾਨ ਸੀ ਗੁਰੂ ਸਾਹਿਬ ਜੀ ਦਾ, ਕੋਈ ਵੀ ਚੀਜ਼ ਦੁਸ਼ਮਣ ਦੇ ਹੱਥ ਨਾ ਆਵੇ। ਸਭ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸੀ। ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਇੱਕ ਦਿਨ ਪਹਿਲਾਂ ਮੇਰੇ ਬਾਜਾਂ ਵਾਲੇ ਪ੍ਰੀਤਮ ਨੇ ਅਨੰਦਪੁਰ ਸਾਹਿਬ ਨੂੰ, ਪੂਰੇ ਨਗਰ ਨੂੰ ਪੈਦਲ ਤੁਰ ਕੇ ਵੇਖਿਆ। ਸਭ ਪਾਸੇ ਚੁੱਪ, ਗੁਰੂ ਜੀ ਪਿੱਛੇ ਵੀ ਚੁੱਪਚਾਪ। ਜਦੋਂ ਮਹਾਰਾਜ ਸਭ ਪਾਸੇ ਵੇਖ ਰਹੇ ਨੇ, ਚੁੱਪ ਛਾਈ ਹੋਈ ਹੈ, ਸਾਰੇ ਚੁੱਪਚਾਪ ਨੇ, ਗੁਰੂ ਜੀ ਵੀ ਚੁੱਪਚਾਪ ਵੇਖ ਰਹੇ ਨੇ ਸਭ ਗਲੀਆਂ, ਸਭ ਹਾਲਾਤਾਂ ਨੂੰ। ਸਭ ਪਾਸੇ ਚੁੱਪ ਦਾ ਸਨਾਟਾ ਛਾਇਆ ਹੋਇਆ ਸੀ। ਸਤਿਗੁਰੂ ਜੀ ਕਿਸੇ ਅਨੋਖੀ ਰੰਗਤ ਵਿੱਚ ਅਨੰਦਪੁਰ ਸਾਹਿਬ ਦੀਆਂ ਗਲੀਆਂ ਵਿੱਚ ਆਖਰੀ ਗੇੜਾ ਮਾਰਿਆ ਮੇਰੇ ਸਤਿਗੁਰੂ ਜੀ ਨੇ। ਇਸ ਤੋਂ ਬਾਅਦ ਨਗਰ ਦੀਆਂ ਗਲੀਆਂ ਕਲਗੀਧਰ ਪਾਤਸ਼ਾਹ ਦੇ ਚਰਨ ਛੋਹ ਤੋਂ ਸਦਾ ਲਈ ਸੁੰਨੀਆਂ ਹੋ ਗਈਆਂ। ਅਖੀਰਲੀ ਰਾਤ ਸੀ ਜੀ ਇਹ। ਮੁੜ ਬਾਜਾਂ ਵਾਲਾ ਇਹਨਾਂ ਗਲੀਆਂ ਵਿੱਚ ਗੇੜਾ ਨਾ ਲੱਗ ਮਾਰੇਗਾ, ਨਾ ਹੀ ਗੇੜਾ ਲੱਗਣਾ ਸਤਿਗੁਰੂ ਜੀ ਦਾ। ਕਿੱਥੇ ਜਾਣਾ ਏ, ਕਿਹਦੇ ਕੋਲ ਜਾਣਾ ਏ, ਕਿਸੇ ਨੂੰ ਕੋਈ ਪਤਾ ਨਹੀਂ ਹੈ ਜਦੋਂ ਅਨੰਦਪੁਰ ਛੱਡਣਾ ਹੈ। ਸਭ ਸਿੰਘਾਂ ਨੇ ਜਿਨ੍ਹਾਂ ਸਮਾਨ ਕੋਈ ਚੁੱਕ ਸਕਿਆ ਚੁੱਕ ਲਿਆ, ਆਪੋ ਆਪਣੇ ਹਥਿਆਰ ਸੰਭਾਲ ਲਏ। ਸਤਿਗੁਰੂ ਜੀ ਅਤੇ ਬਾਕੀ ਸਭ ਪਰਿਵਾਰ ਤਿਆਰ ਕਰ ਚੁੱਕਾ ਸੀ। ਸਤਿਗੁਰੂ ਜੀ ਬਾਕੀ ਪਰਿਵਾਰ ਨੂੰ ਵੀ ਤਿਆਰ ਕਰ ਚੁੱਕਾ ਸੀ। ਵੱਡੇ ਸਾਹਿਬਜ਼ਾਦੇ ਹੱਥਾਂ ਵਿੱਚ ਸ਼ਸਤਰ ਫੜ ਪੂਰੀ ਤਿਆਰੀ ਵਿੱਚ ਸਨ। ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਦੇ ਜਥੇ ਹੇਠ ਪਾਲਕੀਆਂ ਵਿੱਚ ਵਿਰਾਜੇ ਹੋਏ ਸਨ। ਛੋਟੇ ਸਾਹਿਬਜ਼ਾਦੇ ਦਾਦੀ ਮਾਂ ਗੁਜਰ ਕੌਰ ਜੀ ਨਾਲ ਮਾਈਆਂ ਵਾਲੇ ਜਥੇ ਵਿੱਚ ਸ਼ਾਮਲ ਸਨ। ਛੋਟੇ ਸਾਹਿਬਜ਼ਾਦੇ ਦਾਦੀ ਮਾਂ ਨੂੰ ਪੁੱਛਦੇ, ਕਿੱਥੇ ਜਾਣਾ ਏ, ਕਾਹਤੋਂ ਜਾਣਾ ਏ, ਕਿਹਦੇ ਕੋਲ ਚੱਲੇ ਆ? ਦਾਦੀ ਧਰਵਾਸਾ ਦੇ ਕੇ ਛੇਤੀ ਆਉਣ ਦਾ ਵਾਅਦਾ ਵੀ ਕਰਦੀ, ਕੋਈ ਗੱਲ ਨਹੀਂ ਪੁੱਤ, ਛੇਤੀ ਦੁਬਾਰਾ ਫਿਰ ਅਨੰਦਪੁਰ ਵਿੱਚ ਆ ਜਾਵਾਂਗੇ। ਸਭ ਪਾਸੇ ਤਿਆਰ ਪੁਰ ਤਿਆਰ ਖਾਲਸੇ ਦਿਖਾਈ ਦੇ ਰਹੇ ਸਨ। ਪੰਜ ਪਿਆਰੇ ਸਤਿਗੁਰ ਦੀ ਰਹਿਨੁਮਾਈ ਹੇਠ ਕਮਰ ਕਸੇ ਕਰ ਚੁੱਕੇ ਸਨ। ਪੰਜ ਪਿਆਰੇ ਵੀ ਮਹਾਰਾਜ ਦੇ ਨਾਲ ਸਨ। ਇਸੇ ਤਰ੍ਹਾਂ ਸ਼ਾਮ ਤੋਂ ਤਿਆਰੀ ਕਰਦਿਆਂ ਕਰਾਉਂਦਿਆਂ ਕਾਫੀ ਰਾਤ ਹੋ ਗਈ। ਸਤਿਗੁਰੂ ਜੀ ਭਾਈ ਉਦੇ ਸਿੰਘ ਤੇ ਭਾਈ ਦਇਆ ਸਿੰਘ ਅਤੇ ਹੋਰ ਮੁਖੀ ਸਿੰਘਾਂ ਸਮੇਤ ਆਨੰਦਗੜ੍ਹ ਦਾ ਕਿਲ੍ਹਾ ਸਾਹਿਬ ਪਾਤਸ਼ਾਹ ਜੀ ਖਾਲੀ ਕਰਕੇ ਜਾਣਾ ਹੈ। ਮਹਾਰਾਜ ਨੇ ਸਾਰੀਆਂ ਤਿਆਰੀਆਂ ਹੋ ਰਹੀਆਂ ਨੇ। ਆਨੰਦਗੜ੍ਹ ਆਨੰਦਗੜ੍ਹ ਸਾਹਿਬ ਤੋਂ ਚੱਲ ਕੇ ਸਤਿਗੁਰੂ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਤੇ ਪਹੁੰਚੇ। ਕਿਹੜਾ ਸਥਾਨ ਸੀ ਜੀ ਇਹ? ਸੀਸਗੰਜ ਸਾਹਿਬ ਵਾਲਾ ਸਥਾਨ। ਉੱਥੇ ਪਹੁੰਚੇ ਸਤਿਗੁਰੂ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਥਾਨ ਤੇ ਆਪ ਜਾ ਕੇ ਮਹਾਰਾਜ ਨੇ ਅਰਦਾਸ ਕੀਤੀ, ਅਨੰਦਪੁਰ ਸਾਹਿਬ ਛੱਡਣ ਦੀ ਵਿਦਾਇਗੀ ਵੀ ਲਈ। ਅਰਦਾਸ ਕਰਕੇ ਪਾਤਸ਼ਾਹ ਜੀ ਨੇ ਇਸ ਸਥਾਨ ਦੀਆਂ ਤਿੰਨ ਪਰਿਕਰਮਾ ਕੀਤੀਆਂ। ਉੱਚੀ ਆਵਾਜ਼ ਵਿੱਚ ਕਿਹਾ, ਕੋਈ ਇਸ ਸਥਾਨ ਦੀ ਸੇਵਾ ਕਰੇਗਾ? ਕੋਈ ਇਸ ਸਥਾਨ ਦੀ ਸੇਵਾ ਕਰੇਗਾ? ਕੋਈ ਇਸ ਸਥਾਨ ਦੀ ਸੇਵਾ ਕਰੇਗਾ? ਸਭ ਪਾਸੇ ਚੁੱਪ ਛਾ ਗਈ, ਕੋਈ ਨਾ ਬੋਲਿਆ। ਪਾਤਸ਼ਾਹ ਜੀ ਦੇ ਨੇ ਤੀਸਰੀ ਵਾਰ ਕਹਿਣ ਤੇ ਗੁਰਬਖਸ਼ ਦਾਸ ਉਦਾਸੀ ਸਾਧੂ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਅਤੇ ਕਿਹਾ, ਮਹਾਰਾਜ ਜੀ, ਮੈਂ ਸੇਵਾ ਕਰਨ ਨੂੰ ਤਿਆਰ ਹਾਂ, ਪਰ ਮੈਂ ਇੱਥੇ ਆਪ ਜੀ ਤੋਂ ਬਿਨਾਂ ਮੈਨੂੰ ਕੋਈ ਨਹੀਂ ਜਾਣਦਾ, ਮੈਂ ਕਿਵੇਂ ਰਵਾਂਗਾ, ਮੈਂ ਕਿਵੇਂ ਗੁਜ਼ਾਰਾ ਕਰਾਂਗਾ? ਆਪ ਜੀ ਦੇ ਜਾਣ ਤੋਂ ਬਾਅਦ ਪਹਾੜੀ ਰਾਜੇ ਮੈਨੂੰ ਦੁੱਖ ਦੇਣਗੇ। ਸਤਿਗੁਰੂ ਜੀ ਨੇ ਸਾਧੂ ਗੁਰਬਖਸ਼ ਦਾਸ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਸੀਨੇ ਨਾਲ ਲਾ ਕੇ ਕਿਹਾ, ਤੂੰ ਇਸ ਸਥਾਨ ਦੀ ਸੇਵਾ ਕਰਦਾ ਰਹੀਂ, ਤੇਰਾ ਗੁਜ਼ਾਰਾ ਚੱਲਦਾ ਰਹੇਗਾ, ਤੈਨੂੰ ਕੋਈ ਦੁੱਖ ਨਹੀਂ ਆ ਸਕੇਗਾ, ਵਾਹਿਗੁਰੂ ਤੇਰੇ ਅੰਗ ਸੰਗ ਹੋਵੇਗਾ। ਇੱਕ ਗੱਡਾ ਰਸਦ ਦਾ ਲੱਦਿਆ ਹੋਇਆ ਦੇ ਕੇ ਉਸ ਨੂੰ ਦਿਲਾਸਾ ਦਿੱਤਾ। ਪਾਤਸ਼ਾਹ ਜੀ ਨੇ ਸਾਧੂ ਗੁਰਬਖਸ਼ਾ ਦਾਸ ਕੋਲੋਂ ਵਿਦਾਇਗੀ ਮੰਗ ਲਈ ਅਤੇ ਅੱਧੀ ਰਾਤ ਦਾ ਸਮਾਂ ਹੋ ਚੁੱਕਾ ਸੀ। ਗੁਰੂ ਜੀ ਆਨੰਦਗੜ੍ਹ ਦਾ ਕਿਲ੍ਹਾ ਮਹਾਰਾਜ ਕਿਲ੍ਹੇ ਪਹੁੰਚੇ। ਸਾਰੇ ਜਥੇ ਕੀਰਤਪੁਰ ਸਾਹਿਬ ਵੱਲ ਵੀ ਰਵਾਨਾ ਹੁੰਦੇ ਨੇ ਜੀ। ਸਾਰੇ ਜਥਿਆਂ ਨੂੰ ਕੀਰਤਪੁਰ ਕੀਰਤਪੁਰ ਸਾਹਿਬ ਵੱਲ ਰਵਾਨਾ ਹੋਣ ਦਾ ਹੁਕਮ ਦਿੱਤਾ। ਸਭ ਵਹੀਰਾਂ ਤੁਰ ਪਈਆਂ। ਅਨੰਦਪੁਰ ਸਾਹਿਬ ਪੂਰੀ ਤਰ੍ਹਾਂ ਖਾਲੀ ਹੋ ਚੁੱਕਾ ਸੀ। ਕੋਠੇ, ਕੰਧਾਂ ਸੁਨਸਾਨ ਉਜਾੜੇ ਦਾ ਰੂਪ ਧਾਰ ਕੇ ਡਰਾਉਂਦੇ ਪ੍ਰਤੀਤ ਹੁੰਦੇ ਸਨ। ਸਾਧੂ ਗੁਰਬਖਸ਼ ਦਾਸ ਇਕੱਲਾ ਰਹਿ ਗਿਆ ਅਤੇ ਆਪਣੇ ਆਪ ਵਿੱਚੋਂ ਉਹਨੂੰ ਕੰਧਾਂ ਖਾਣ ਨੂੰ ਆਉਂਦੀਆਂ ਸੀ। ਗੁਰੂ ਸਾਹਿਬ ਨੂੰ ਜਾਂਦਿਆਂ ਦੇਖ ਕੇ ਪੂਰੀ ਤਰ੍ਹਾਂ ਢੌਰ ਭੌਰ ਹੋ ਗਿਆ। ਉਸ ਕੋਲੋਂ ਆਪਣਾ ਆਪ ਨਾ ਸੰਭਾਲਿਆ ਗਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਸਿਰ ਰੱਖ ਕੇ ਉਦਾਸੀ ਸਾਧੂ ਜ਼ਾਰੋ ਜ਼ਾਰ ਰੋਣ ਲੱਗ ਪਿਆ, ਕਿਉਂਕਿ ਇਹ ਉਦਾਸੀ ਸਾਧੂ ਹੋਈ ਹੈ ਜੀ ਜਦੋਂ ਗੁਰੂ ਸਾਹਿਬ ਜੀ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਦੇ ਨੇ। ਇਹ ਉਦਾਸੀ ਸਾਧੂ ਇਕੱਲਾ ਹੀ ਰਹਿ ਗਿਆ ਸੀ, ਬਾਕੀ ਸਾਰੇ ਜਥੇ ਅਨੰਦਪੁਰ ਨੂੰ ਖਾਲੀ ਕਰਕੇ ਚਲੇ ਗਏ। ਅਨੰਦਪੁਰ ਸਾਹਿਬ ਦੀ ਬੇਸਹਾਰਾ ਹੋਈ ਨਗਰੀ ਜਿਵੇਂ ਪੁੱਛ ਰਹੀ ਸੀ ਕਿ ਕਲਗੀਆਂ ਵਾਲਿਆ ਕਿੱਥੇ ਚੱਲੇ ਐ? ਏਡਾ ਹੱਸਦਾ ਵਸਦਾ ਅਨੰਦਪੁਰ ਛੱਡ ਕੇ ਕਿੱਥੇ ਚੱਲੇ ਐ? ਛੇ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ, ਵੀਹ ਦਸੰਬਰ ਸਤਾਰਾਂ ਸੌ ਚਾਰ ਦੀ ਰਾਤ ਹੈ ਜਿਹੜੀ ਜੀ, ਅੱਧੀ ਰਾਤ ਦੇ ਨੇੜੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਨੂੰ ਆਖਰੀ ਫਤਿਹ ਬੁਲਾ ਦਿੱਤੀ। ਇਹ ਭਿਆਨਕ ਰਾਤ ਅਨੰਦਪੁਰ ਸਾਹਿਬ ਤੋਂ ਲੈ ਕੇ ਸਰਸਾ ਨਦੀ ਤੱਕ ਕਿਵੇਂ ਮੇਰੇ ਬਾਜਾਂ ਵਾਲੇ ਨੇ, ਸਭ ਗੁਰੂ ਪਰਿਵਾਰਾਂ ਨੇ, ਗੁਰੂ ਦੇ ਪਰਿਵਾਰ ਨੇ, ਸਿੰਘਾਂ ਨੇ ਸੇਵਕਾਂ ਨਾਲ ਕਿਵੇਂ ਇੱਕ ਸਮਾਂ ਬਤੀਤ ਕੀਤਾ, ਇਹ ਦਰਦਨਾਕ ਰਾਤਾਂ ਦਾ ਕਿਆਸ ਨਹੀਂ ਲਾਇਆ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ, ਕਲਮ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਨੂੰ ਇਤਿਹਾਸ ਦੇ ਪੰਨਿਆਂ ਤੋਂ ਟੋਹ ਕੇ ਇਸ ਦਾ ਦਰਦ ਮਹਿਸੂਸ ਕੀਤਾ ਜਾ ਸਕਦਾ ਹੈ। ਇਤਿਹਾਸ ਦੇ ਪੰਨੇ ਆਪਣੇ ਆਪ ਮੁਖੋਂ ਬੁਲਾ ਦੇਣਗੇ, ਧੰਨ ਗੁਰੂ ਬਾਜਾਂ ਵਾਲਾ, ਧੰਨ ਗੁਰੂ ਕਲਗੀਆਂ ਵਾਲਾ। ਠੰਡੀ ਹਵਾ ਤੇ ਕਹਿਰ ਦੀ ਸਰਦੀ ਸਰੀਰ ਨੂੰ ਭੰਨਦੀ ਜਾ ਰਹੀ ਸੀ। ਸਾਰਾ ਵਹੀਰ ਚੁੱਪਚਾਪ ਤੁਰਿਆ ਜਾ ਰਿਹਾ ਸੀ। ਇਸ ਦੁੱਖ ਦੀ ਘੜੀ ਵਿੱਚ ਕਿਸੇ ਦਾ ਕੁਝ ਵੀ ਬੋਲਣ ਨੂੰ ਜੀ ਨਹੀਂ ਕਰਦਾ ਸੀ। ਕਿਵੇਂ ਬਸਿਆ, ਕਿਵੇਂ ਬਸਿਆ ਵਸਾਇਆ ਅਨੰਦਪੁਰ ਸਾਹਿਬ ਛੱਡ ਕੇ, ਉਸ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਬੋਲ ਵੀ ਕੀ ਹੋਵੇ ਜਿੱਥੇ ਸਦਾ ਲਈ ਆਨੰਦ ਵਰਤਦਾ ਸੀ, ਕੀ ਬੋਲਿਆ ਜਾ ਸਕਦਾ ਹੈ? ਅੱਜ ਇਹੋ ਜਿਹਾ ਸਮਾਂ ਆਇਆ, ਸਭ ਕੁਝ ਛੱਡਣਾ ਪੈ ਗਿਆ। ਕੋਈ ਹੌਸਲਾ ਕਰ ਬੋਲਣਾ, ਕੋਈ ਹੌਸਲਾ ਕਰ ਬੋਲਦਾ ਤੇ ਕਹਿੰਦਾ ਕਿ ਆਪਾਂ ਛੇਤੀ ਅਨੰਦਪੁਰ ਸਾਹਿਬ ਵਾਪਸ ਆਵਾਂਗੇ। ਸਭ ਨੂੰ ਧਰਵਾਸਾ ਦੇਣ ਵਾਲੀਆਂ ਗੱਲਾਂ ਸੀ। ਮੁੜ ਕਿਸੇ ਨੇ ਅਨੰਦਪੁਰ ਨਾ ਦੇਖਿਆ। ਸਭ ਮਨ ਕਰੜੇ ਕਰਕੇ ਤਨ ਤੇ ਪੋਹ ਦਾ ਪਾਲਾ ਜਰ ਰਹੇ ਸੀ। ਪੋਹ ਦੀ ਠੰਡੀ ਰਾਤ ਵਿੱਚ ਕਾਫਲੇ ਦੇ ਕਦਮ ਅੱਗੇ ਵਧਦੇ ਗਏ। ਸਤਿਗੁਰੂ ਜੀ ਦੇ ਨਾਲ ਗਿਣਤੀ ਦੇ ਸਿਰ ਲੱਥ ਯੋਧੇ ਵੀ ਸਨ, ਸਿੰਘ ਸਨ। ਜਥਾ ਅੱਗੇ ਅਤੇ ਵਿਚਕਾਰ ਮਾਈਆਂ, ਬਿਰਧ ਬੱਚੇ ਵੀ ਸ਼ਾਮਲ ਸਨ। ਇਸ ਦੀ ਅਗਵਾਈ ਭਾਈ ਧਰਮ ਸਿੰਘ, ਭਾਈ ਮਨੀ ਸਿੰਘ ਤੇ ਹੋਰ ਸਿੰਘ ਕਰ ਰਹੇ ਸਨ। ਤੀਸਰੇ ਜਥੇ ਦੀ ਅਗਵਾਈ ਸਾਹਿਬਜ਼ਾਦਾ ਅਜੀਤ ਸਿੰਘ ਜੀ ਕਰਦੇ। ਇਸ ਤੋਂ ਪਿੱਛੋਂ ਸਿੰਘ ਖੱਚਰਾਂ ਤੇ ਲੋੜੀਂਦਾ ਸਮਾਨ, ਸਾਰੀ ਗਿਣਤੀ ਹਜ਼ਾਰਾਂ ਦੀ ਗਿਣਤੀ ਸੈਂਕੜੇ ਸਿੰਘਾਂ ਦੀ ਸੀ। ਕੀਰਤਪੁਰ ਸਾਹਿਬ ਦਾ ਕਾਫਲਾ ਸੁੱਖ ਸਵੀ ਸਵੇਲੀ ਪਹੁੰਚ ਗਿਆ। ਇੱਥੋਂ ਲੰਘਦਿਆਂ ਹੀ ਗੁਰੂ ਜੀ ਆਪਣੇ ਵੱਡੇ ਸਤਿਗੁਰੂ ਮਹਾਰਾਜ ਗੁਰੂ ਜੀ ਆਪਣੇ ਵੱਡੇ ਸਾਹਿਬਾਨਾਂ ਦੇ ਗੁਰੂ ਜਿਹੜੇ ਵੱਡੇ ਗੁਰੂ ਸਾਹਿਬਾਨਾਂ ਦੇ ਸਥਾਨ ਸੀ, ਉਹਨਾਂ ਨੂੰ ਵੀ ਨਮਨ ਕੀਤੀ, ਨਮਸਕਾਰ ਕੀਤੀ। ਇੱਥੋਂ ਅੱਗੋਂ ਨਿਰਮੋਹਗੜ੍ਹ ਦੀ ਪਹਾੜੀ ਤੇ ਪਹੁੰਚ ਗਏ ਸਨ। ਪਿੱਛੋਂ ਰੌਲਾ ਪੈਣ ਲੱਗ ਪਿਆ, ਫੜ ਲਓ, ਮਾਰ ਦਿਓ, ਬਚ ਕੇ ਨਾ ਜਾਣ ਦਿਓ। ਅਲੀ ਅਲੀ ਦੀਆਂ ਆਵਾਜ਼ਾਂ ਪੈ ਅੰਧੇਰੀ ਰਾਤ ਭਿਆਨਕ ਬਣ ਗਈ। ਗੁਰੂ ਪਾਤਸ਼ਾਹ ਜੀ ਨਾਲ ਸ੍ਰੀ ਹਰਗੋਬਿੰਦ ਸਾਹਿਬ ਦੇ ਛੇਵੇਂ ਪਾਤਸ਼ਾਹ ਜੀ ਦੇ ਪੁੱਤਰ ਬਾਬਾ ਸੂਰਜਮੱਲ ਜੀ ਦੇ ਪੋਤਰੇ ਗੁਲਾਬ ਰਾਏ, ਸਿਆਮ ਸਿੰਘ ਵੀ ਨਾਲ ਸਨ। ਜਿੱਥੋਂ ਭਾਰੀ ਸ਼ੋਰ ਸੁਣ ਕੇ ਪਾਤਸ਼ਾਹ ਜੀ ਕਾਹਲੀ ਵਿੱਚ ਇੱਕ ਖੱਤ ਰਾਜੇ ਨਾਹਨ ਦੇ ਨਾਂ ਇਹਨਾਂ ਦੋਨਾਂ ਭਰਾਵਾਂ ਨੂੰ ਦੇ ਕੇ ਰਾਜੇ ਨਾਹਨ ਸਿਰਮੌਰ ਵੱਲ ਤੋਰਿਆ। ਦੋਹਰਾ: ਕੀਰਤਪੁਰ ਉਲੰਘ ਕੈ ਪੁਨ ਆਇਓ ਨਿਰਮੋਹ, ਮੁਗਲ ਪਠਾਨਨ ਆਏ ਕੈ ਲਰੇ ਲਿਖਿਓ ਤਵ ਧਰੋਹ। ਰਾਏ ਗੁਲਾਬ ਰੂ ਸ਼ਿਆਮ ਸਿੰਘ ਪਿਖ ਲਿਖ ਪਤਰਾ ਦੀਨ, ਜਾਹੋ ਰਾਜ ਸਿਰਮੌਰ ਕੇ ਮਿਲੋ ਭੂਪ ਤਬ ਚੀਨ। ਇਹ ਸੂਰਜ ਪ੍ਰਕਾਸ਼ ਵਿੱਚ ਲਿਖਿਆ ਹੋਇਆ ਜੀ। ਇਹ ਦੋਨੋਂ ਭਰਾ ਆਪਣੇ ਪਰਿਵਾਰ ਸਮੇਤ ਰਾਜੇ ਨਾਹਨ ਪਾਸ ਸਹੀ ਸਲਾਮਤ ਪੁੱਜ ਗਏ। ਰਾਜੇ ਨਾਹਨ ਨੇ ਇਹਨਾਂ ਪਾਸੋਂ ਗੁਰੂ ਕਲਗੀਧਰ ਦਾ ਲਿਖਿਆ ਪੱਤਰ ਪੜ੍ਹ ਕੇ ਇਹਨਾਂ ਦਾ ਆਦਰ ਮਾਨ ਕੀਤਾ, ਸੇਵਾ ਕੀਤੀ, ਰਿਹਾਇਸ਼ ਦਾ ਪ੍ਰਬੰਧ ਵੀ ਕੀਤਾ।
ਤੇ ਗੁਰੂ ਪਾਤਸ਼ਾਹ ਜੀ ਦੋਵਾਂ ਭਰਾਵਾਂ ਨੂੰ ਇੱਥੇ ਛੱਡ ਕੇ ਗਏ। ਇਹਨਾਂ ਲਈ ਇੱਕ ਪਿੰਡ ਵੀ ਦਿੱਤਾ ਜੀ, ਗਿਰਬੀ ਪਿੰਡ ਇਹਨਾਂ ਦੇ ਨਾਂ ਕਰਵਾ ਦਿੱਤਾ ਸੀ। ਇੱਥੇ ਪਹੁੰਚਿਆ, ਜਦੋਂ ਇੱਥੇ ਪਹੁੰਚਦਿਆਂ ਦੁਸ਼ਮਣ ਦੀ ਫੌਜ ਬਹੁਤ ਨੇੜੇ ਆ ਚੁੱਕੀ ਸੀ। ਭਾਈ ਉਦੇ ਸਿੰਘ ਜੀ ਵੱਲ ਪਾਤਸ਼ਾਹ ਜੀ ਨੇ ਨਜ਼ਰ ਮਾਰੀ ਤੇ ਉਸ ਨੂੰ ਆਪਣਾ ਜੋੜਾ ਜਾਮਾ ਬਖਸ਼ਿਸ਼ ਕਰ ਦਿੱਤਾ। ਪੰਜਾਹ ਸਿੰਘਾਂ ਦਾ ਜਥਾ ਵੈਰੀ ਦਲ ਨੂੰ ਰੋਕਣ ਲਈ ਦਿੱਤਾ। ਸ਼ਾਹੀ ਟਿੱਬੀ ਤੇ ਆਣ ਕੇ ਖੜੇ ਭਏ ਤੇ ਥਾਨ ਰਾਜਾ ਅਰ ਤੁਰਕਾ ਰਾਜਾ ਅਰ ਤੁਰਕਾਨ ਸਭ ਨਿਕਟ ਪਹੁੰਚ ਆਨ। ਉਦੇ ਸਿੰਘ ਲਲਕਾਰ ਕੈ ਖੁਸ਼ੀ ਕਰੀ ਕਰਤਾਰ, ਸਫਲ ਜਨਮੇ ਭਾਂਤ ਕੈ ਦੂਤਨ ਕਰੋ ਸੰਘਾਰ। ਭਾਈ ਉਦੇ ਸਿੰਘ ਜੀ ਆਪਣੀ ਵੀਰਤਾ ਦੇ ਜ਼ੋਰ ਦਿਖਾਏ ਕਿ ਦੁਸ਼ਮਣ ਨੂੰ ਪੂਰੀ ਦ੍ਰਿੜਤਾ ਨਾਲ ਬਹੁਤ ਦੇਰ ਤੱਕ ਅੱਗੇ ਵਧਣ ਨਾ ਦਿੱਤਾ। ਵੈਰੀ ਦਲ ਭਾਈ ਉਦੇ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਸਮਝੀ ਬੈਠਾ ਸੀ। ਭਾਈ ਉਦੇ ਸਿੰਘ ਜੀ ਨੂੰ ਗੁਰੂ ਜੀ ਜੋੜਾ ਜਾਮਾ ਪਹਿਨਾ ਕੇ ਗਏ ਸੀ। ਉਸ ਦਾ ਚਿਹਰਾ ਗੁਰੂ ਨਾਲ ਮਿਲਦਾ ਸੀ। ਉਹ ਗੁਰੂ ਜੀ ਦਾ ਹਾਣੀ ਵੀ ਸੀ। ਵੈਰੀ ਨੇ ਗੁਰੂ ਜੀ ਜਾਣ ਕੇ ਬਹੁਤ ਭਾਰੀ ਹੱਲਾ ਕੀਤਾ। ਮਹਾਨ ਯੋਧਾ ਆਪਣੇ ਪੰਜਾਹ ਸਾਥੀ ਸਿੰਘਾਂ ਸਮੇਤ ਸ਼ਾਹੀ ਟਿੱਬੀ ਦੇ ਸਥਾਨ ਤੇ ਵੀਰ ਗਤੀ ਪ੍ਰਾਪਤ ਕਰ ਗਿਆ। ਕਦੇ ਕਿਸੇ ਸੂਰਮੇ ਨੇ ਅਨੰਦਪੁਰ ਸਾਹਿਬ ਵਿਖੇ ਰਾਜੇ ਕੇਸਰੀ ਚੰਦ ਦਾ ਸਿਰ ਵੱਢ ਕੇ ਕਲਗੀਧਰ ਅੱਗੇ ਪੇਸ਼ ਕੀਤਾ ਸੀ ਭਾਈ ਉਦੇ ਸਿੰਘ ਜੀ ਨੇ ਜੀ। ਇੱਕ ਵਾਰੀ ਤਾਂ ਵੈਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਕਿ ਅਸੀਂ ਗੁਰੂ ਨੂੰ ਮਾਰਿਆ, ਅਸੀਂ ਗੁਰੂ ਨੂੰ ਮਾਰਿਆ। ਖੁਸ਼ੀ ਦੇ ਨਾਅਰੇ ਮਾਰਦੇ ਵੈਰੀ ਵੱਡੀ ਪ੍ਰਾਪਤੀ ਸਮਝੇ ਸੀ, ਪਰ ਛੇਤੀ ਇਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਤਾਂ ਅੱਗੇ ਨਿਕਲ ਗਿਆ। ਪਤਾ ਲੱਗਿਆ ਇਹਨਾਂ ਦੀ ਖੁਸ਼ੀ ਮਿੱਟੀ ਵਿੱਚ ਮਿਲ ਗਈ। ਪਹਾੜੀ ਰਾਜੇ ਮੁਗਲ ਜਰਨੈਲ ਸ਼ਰਮ ਧਰਮ ਗਵਾ ਚੁੱਕੇ ਸੀ। ਇਹ ਪੂਰੀ ਤਰ੍ਹਾਂ ਭੁਲਾ ਚੁੱਕੇ ਸੀ ਕਿ ਅਸੀਂ ਗਾਂ ਕੁਰਾਨ ਦੀਆਂ ਕਸਮਾਂ ਖਾਧੀਆਂ। ਇਹਨਾਂ ਦੀ ਜ਼ਮੀਰ, ਅਣਖ, ਗੈਰਤ ਤੇ ਮਨੁੱਖਤਾ ਪੂਰੀ ਤਰ੍ਹਾਂ ਮਰ ਚੁੱਕੀ ਸੀ। ਇਹ ਧਰਮ ਦੀਆਂ ਝੂਠੀਆਂ ਕਸਮਾਂ ਖਾਣ ਵਾਲੇ ਲੋਕ ਧਰਮ ਦੇ ਨਾਂ ਤੇ ਕਲੰਕ ਨੇ। ਇਹ ਅਤ ਸਵਾਰਥੀ ਲੋਕ ਗੁਰੂ ਜੀ ਨੂੰ ਫੜ ਕੇ ਮਾਰ ਕੇ ਇਨਾਮ ਪ੍ਰਾਪਤ ਕਰਨਾ ਚਾਹੁੰਦੇ ਸੀ। ਲਾਲਚ ਇਹਨਾਂ ਦੇ ਗਲ ਤੱਕ ਭਰਿਆ ਪਿਆ ਸੀ। ਇਹ ਅਤ ਦਰਜੇ ਦੇ ਕਮੀਣੇ ਲੋਕ, ਇਤਿਹਾਸ ਇਹਨਾਂ ਦੀ ਕਮੀਨਗੀ ਦੇ ਪੰਨੇ ਫੋਲ ਇਹਨਾਂ ਨੂੰ ਸਦਾ ਫਿਟਕਾਰਾਂ ਪਾਉਂਦਾ ਰਹੇਗਾ। ਇਹ ਅਗਲਾ ਚੈਪਟਰ ਸੀ ਕਿੱਥੇ ਚੱਲਿਆ ਕਲਗੀਆਂ ਵਾਲਿਆ। ਅੱਗੇ ਆਪਾਂ ਕਿਵੇਂ ਗੁਰਦੁਆਰਾ ਬਣਿਆ ਉਹਦੇ ਬਾਰੇ ਵੀ ਪੜਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।